ਕਿਉਂ bhagwant Maan ਮੁੱਖ ਮੰਤਰੀ ਦਾ ਭਾਈ ਅਮ੍ਰਿਤਪਾਲ ਸਿੰਘ ਨੇ ਕੀਤਾ ਧੰਨਵਾਦ? ਪੂਰਾ ਮਾਮਲਾ ਕੀ ਹੈ ਦੱਸਦੇ ਹਾਂ ਤੇ ਕੀ ਸੁਨੇਹਾ ਦਿੱਤਾ ਉਹ ਵੀ ਪੂਰੀ ਗੱਲਬਾਤ ਦੱਸਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਦੋਸਤ ਹੁਣ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਕਿ ਅੱਜ 5 ਜੁਲਾਈ ਦੇ ਕਾਰਨ ਜੋ ਭਾਈ ਅਮ੍ਰਿਤਪਾਲ ਸਿੰਘ ਨੂੰ mp ਅਹੁਦੇ ਦੀ ਸਹੁੰ ਚੁਕਾਈ ਜਾਣੀ ਸੀ, ਅੱਜ ਤੜਕਸਾਰ ਡਿਬਰੂਗੜ੍ਹ ਅਸਾਮ ਪਹੁੰਚੀ ਪੰਜਾਬ ਪੁਲਿਸ ਦੀ ਇੱਕ ਟੁਕੜੀ ਭਾਈ ਅਮ੍ਰਿਤਪਾਲ ਸਿੰਘ ਨੂੰ ਉੱਥੋਂ ਏਅਰ ਫੋਰਸ ਦੇ ਸਪੈਸ਼ਲ ਜਹਾਜ਼ ਨਾਲ ਲੈ ਕੇ ਰਵਾਨਾ ਹੋਈ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਪਾਰਲੀਮੈਂਟ ਪਹੁੰਚੀ, ਜਿੱਥੇ ਕਿ ਪਾਰਲੀਮੈਂਟ ਦੇ ਵਿੱਚ ਲੋਕ ਸਭਾ ਦੇ ਸਪੀਕਰ ਮਿਸਟਰ ਬਿਰਲਾ ਦੇ ਜੋ ਪ੍ਰਾਈਵੇਟ ਚੈਂਬਰ ਹੈ ਉਸ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਲਿਜਾਇਆ ਗਿਆ। 12 ਵਜੇ ਦੇ ਕਰੀਬ 12 ਵਜੇ ਭਾਈ ਅਮ੍ਰਿਤਪਾਲ ਸਿੰਘ ਅਤੇ ਬਾਰਾਮੂਲਾ ਤੋਂ mp engineer Rashid ਨੇ ਆਪਣੇ ਅਹੁਦੇ ਦੀ ਸਹੁੰ ਚੁੱਕੀ ਅਤੇ ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਨੂੰ ਪੁਲਿਸ ਉੱਥੋਂ ਬੜੀ ਕਾਹਲੀ ਦੇ ਵਿੱਚ ਲੈ ਕੇ ਰਵਾਨਾ ਹੋਈ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਉਹਨਾਂ ਦੇ ਚਾਚਾ ਸਰਦਾਰ ਹਰਜੀਤ ਸਿੰਘ ਉਹਨਾਂ ਦੇ ਪਿੱਛੇ ਪਿੱਛੇ ਗਏ। ਹਾਲਾਂਕਿ mp ਭਾਈ ਸਰਬਜੀਤ ਸਿੰਘ ਖਾਲਸਾ ਨੂੰ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਜ਼ਿਆਦਾ 1-1.5 ਘੰਟੇ ਦੀ ਡਰਾਈਵਿੰਗ ਤੋਂ ਬਾਅਦ ਇੱਕ ਸੇਫ ਹਾਊਸ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੇ ਚਾਚਾ ਜੀ ਅਤੇ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ ਦੀ ਮੁਲਾਕਾਤ ਕਰਵਾਈ ਗਈ, ਜੋ 50 ਮਿੰਟ ਦੇ ਕਰੀਬ ਚੱਲੀ। 45 ਤੋਂ 50 ਮਿੰਟ ਦੀ ਇਸ ਮੁਲਾਕਾਤ ਤੋਂ ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਤੇ ਉਹਨਾਂ ਦੇ ਚਾਚਾ ਦੇ ਮੋਬਾਈਲ ਫੋਨ ਜ਼ਬਤ ਕਰ ਲਏ ਗਏ, ਕਿਉਂਕਿ ਪਰੋਲ ਦੀਆਂ ਸ਼ਰਤਾਂ ਸਨ ਕਿ ਇਸ ਮੁਲਾਕਾਤ ਦੇ ਦੌਰਾਨ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਨਹੀਂ ਕੀਤੀ ਜਾਵੇਗੀ ਅਤੇ ਨਾ ਹੀ ਕੋਈ ਸੁਨੇਹਾ ਦਿੱਤਾ ਜਾਵੇਗਾ। ਤੇ ਦੱਸ ਦਈਏ ਕਿ ਉੱਥੇ ਹੀ ਜਦ ਇਸ ਮੁਲਾਕਾਤ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਉਹਨਾਂ ਦੇ ਚਾਚਾ ਮੀਡੀਆ ਦੇ ਮੁਖਾਤਿਬ ਹੋਏ ਤਾਂ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਹਾਵ ਭਾਵ ਕਿਹੋ ਜਿਹੇ ਸਨ, ਉਹ ਖੁਸ਼ ਸਨ, ਉਦਾਸ ਸਨ ਜਾਂ ਫਿਰ ਕਿਸ ਤਰ੍ਹਾਂ ਸਨ, ਤਾਂ ਭਾਈ ਅਮ੍ਰਿਤਪਾਲ ਸਿੰਘ ਦੇ ਚਾਚਾ ਨੇ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਖੁਸ਼ੀ, ਗਮੀ ਜਾਂ ਫਿਰ ਜਿੱਦਾਂ ਦਾ ਵੀ ਮਾਹੌਲ ਹੋਵੇ ਹਮੇਸ਼ਾ ਇੱਕ ਹੀ ਤਰ੍ਹਾਂ ਰਹਿੰਦੇ ਹਨ। ਉਹ ਨਾ ਖੁਸ਼ੀ ਵਿੱਚ ਬਾਹਲਾ ਖੁਸ਼ ਹੁੰਦੇ ਨੇ ਤੇ ਨਾ ਗਮੀ ਦੇ ਵਿੱਚ ਕਦੇ ਉਦਾਸ ਹੁੰਦੇ ਨੇ। ਤੇ ਜਦੋਂ NSA ਬਾਰੇ ਗੱਲਬਾਤ ਹੋਈ ਤਾਂ ਭਾਈ ਅਮ੍ਰਿਤਪਾਲ ਸਿੰਘ ਦੇ ਚਾਚਾ ਨੇ ਕਿਹਾ ਕਿ ਇਸ ਦੇ ਲਈ ਤਾਂ ਉਹ ਧੰਨਵਾਦ ਹੀ ਕਰਦੇ ਨੇ ਕਿ ਜੇਕਰ NSA ਲਗਾਈ ਗਈ ਤਾਂ ਹੀ ਉਹਨਾਂ ਨੂੰ ਸੰਗਤਾਂ ਦਾ ਇੰਨਾ ਪਿਆਰ ਮਿਲ ਰਿਹਾ ਹੈ ਤਾਂ ਹੀ ਸੰਗਤਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਲਈ ਉਹ ਖੜ੍ਹੇ ਹਨ ਅਤੇ ਸੰਗਤਾਂ ਉਹਨਾਂ ਦੇ ਨਾਲ ਅੱਜ ਡਟ ਕੇ ਇਸ ਤਰ੍ਹਾਂ ਖੜ੍ਹ ਸਕੀਆਂ ਹਨ। ਇਹ ਸਾਰਾ ਪੰਜਾਬ ਸਰਕਾਰ ਦੁਆਰਾ ਲਗਾਈ ਗਈ NSA ਦੇ ਕਰਕੇ ਹੀ ਹੋਇਆ ਹੈ। ਦੋਸਤੋ, ਕੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਸ ਤਰ੍ਹਾਂ ਦੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਸਨ ਕਿ ਜੋ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋਣੀਆਂ ਨੇ, ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਬਾਰੇ ਕੋਈ ਸੁਨੇਹਾ ਦੇਣ, ਪਰ ਭਾਈ ਅੰਮ੍ਰਿਤਪਾਲ ਸਿੰਘ ਨੇ ਸ਼੍ਰੋਮਣੀ ਕਮੇਟੀ ਦੀਆਂ ਆ ਰਹੀਆਂ ਚੋਣਾਂ ਬਾਰੇ ਜ਼ਰੂਰ ਸੰਗਤਾਂ ਨੂੰ ਸੁਨੇਹਾ ਦਿੱਤਾ ਤੇ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਵਾਈਆਂ ਜਾਣ, ਸਾਬਤ ਸੂਰਤ ਜੋ ਸਿੱਖ ਹਨ ਉਹ ਆਪਣੀਆਂ ਵੋਟਾਂ ਜ਼ਿਆਦਾ ਤੋਂ ਜ਼ਿਆਦਾ ਬਣਵਾਉਣ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਮਨੀ ਚੋਣਾਂ ਦੇ ਵਿੱਚ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਚਾਚਾ ਨੇ ਕਿਹਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਜਾ ਕੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣਗੇ ਅਤੇ ਜੋ ਜਿਮਨੀ ਚੋਣਾਂ ਹਨ ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਕੀ ਸਲਾਹ ਹੈ, ਕੀ ਰੁੱਖ ਹੈ, ਉਸ ਬਾਰੇ ਪੁੱਛਣਗੇ। ਹਾਲਾਂਕਿ ਸਵੇਰੇ ਫਰੀਦਕੋਟ ਤੋਂ MP ਭਾਈ ਸਰਬਜੀਤ ਸਿੰਘ ਖਾਲਸਾ ਨੇ ਵੀ ਕਿਹਾ ਸੀ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ SGPC ਚੋਣਾਂ ਦੇ ਬਾਰੇ ਗੱਲਬਾਤ ਕਰਨਗੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ NSA ਲਗਾਉਣ ਦੇ ਲਈ ਇੱਕ ਤਰੀਕੇ ਨਾਲ ਧੰਨਵਾਦ ਕੀਤਾ, ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸ ਦੇਣਾ। ਸੋ ਆਓ ਤੁਹਾਨੂੰ ਅੱਜ ਦੀਆਂ ਕੁਝ ਖਾਸ ਕਲਿੱਪਸ ਵੱਲ ਲੈ ਚੱਲਦੇ ਹਾਂ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
थोड़ा सा हम लोग को अफसोस है कि बहुत आदमी पंजाब से उनको मिलने के लिए आ रहे हैं। उनको मेरे को लगता है कि शायद जैसे कंडीशन है कि मिलने का मौका नहीं दिया जाएगा, तो हम तो अभी भी प्रशासन को, सरकार को अपील करते हैं, लोकसभा के स्पीकर को भी अपील करते हैं कि उनको मिलने का मौका दिया जाना चाहिए। दूसरा, मीडिया को मिलने का मौका दिया जाना चाहिए उनको, क्योंकि वो जो उनकी पंजाब के बारे में क्या राय है या कोई वो क्या सोच रहे हैं, वो उनको लोगों, पंजाब के लोगों को भी पता चल सके कि डायरेक्टली वो क्या चाह रहे हैं, पंजाब के लोग क्या चाह रहे हैं, वो तो हम लोग बताएंगे, और वो उनका क्या विजन है पंजाब के बारे में वो क्लियर करें। तो ये मेरे ख्याल काफ़ी बड़ी बेइंसाफ़ी है कोई इतने बड़े जो मार्जिन से उनको पंजाब में सबसे ज़्यादा बहुमत से जिताया गया, तो उनके लोगों की जो उनको मिल ना सकना या उनको उनके एरिए में ना जान देना, अगर 4 दिन की परोल थे, हमारी तो मांग थी कि अगर उनको पहली बात तो रिहा किया, बिना शर्त रिहा किया जाना चाहिए, अगर कोई समा लग सकता है तो उसकी परोल बढ़ा के उनको उधर उनका धन्यवादी दौरा या उन लोगों की दुख तकलीफें सुनने का मौका दिया जाना चाहिए।
ਸੰਵਿਧਾਨ ਬੇਸ਼ੱਕ ਸਾਡਾ ਕੁਝ ਨਹੀਂ ਕਰਦਾ, ਔਰ ਜੇ ਸੰਵਿਧਾਨ ਜਿੱਥੇ ਸਾਡੇ ਕੰਮ ਆਉਂਦਾ ਉਹਨੂੰ ਵਰਤੋ। ਜੇ ਸਾਡਾ ਕੋਈ ਬੰਦਾ ਜੇਲ੍ਹ 'ਚ ਚਲ ਗਿਆ ਤੇ ਇਸੇ ਸੰਵਿਧਾਨ ਦੀ ਕਿਸੇ ਧਾਰਾ ਦਾ ਕਰਕੇ ਬੰਦਾ ਸਾਡਾ ਬਾਹਰ ਆ ਜਾਏ ਤੇ ਵਰਤ ਲਓ ਉਹਨੂੰ, ਕੱਢੋ ਬਾਹਰ।
ਕਿਉਂ ਅਸੀਂ ਗਰੀਲਾ ਵਾਰਫੇਅਰ ਲੜ ਰਹੇ? ਗਰੀਲਾ ਵਾਰਫੇਅਰ ਦੇ ਵਿੱਚ ਬਹੁਤੀ ਵਾਰ ਤੁਸੀਂ ਰਿਸੋਰਸਸ ਵੀ ਹਕੂਮਤ ਦੇ ਵਰਤਨੇ। ਉੱਥੇ ਐਥਿਕਸ ਤੇ ਮੋਰਾਲਸ ਦੀ ਜਿਹੜੀ ਜਗ੍ਹਾ ਨਾ, ਉਹ ਸਾਡੇ ਤੇ ਲਾਗੂ ਨਹੀਂ ਹੁੰਦੀ। ਕੋਈ ਸਾਨੂੰ ਜਿਵੇਂ ਇੱਕ ਐਗਜ਼ਾਮਪਲ ਦੇ ਤੌਰ ਤੇ ਜਦੋਂ ਸਿੰਘ ਅਬਦਾਲੀ ਨੂੰ ਲੁੱਟ ਕੇ ਜਾਂਦੇ ਸੀ, ਵੈਸੇ ਤੇ ਕਿਸੇ ਨੂੰ ਲੜਾਈ ਛੇੜ ਕੇ ਭੱਜਣਾ ਮਾੜੀ ਗੱਲ ਹੈ, ਪਰ ਸਿੰਘ ਅਬਦਾਲੀ ਨੂੰ
ਪਾਰਲੀਮੈਂਟ ਲਈ ਰਵਾਨਾ ਹੋ ਰਹੇ ਨੇ। ਤਸਵੀਰਾਂ ਦੇਖ ਰਹੇ ਹੋ, ਰਵਾਨਗੀ ਦੀਆਂ ਤਸਵੀਰਾਂ ਨੇ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਕੰਡੀ ਵਧੀਆ ਬੋਲ ਚੁੱਕਣਾ ਨਾ।
बाबा जी मिलने जा रहे हो फिर?
लगता तो ऐसा ही है।
तो क्या किसी से
ਆਹੋ, ਇੱਕ ਗੱਡੀ ਉਹ ਲੈ ਲੈਂਦੇ ਪਿੱਛੇ।
ਇੱਕ ਸ਼ਬਦ ਕਹਿ ਕਹਿ ਕੇ ਜਾਓ ਜੀ ਸੰਗਤਾਂ ਦੇ ਨਾਮ, ਇੱਕ ਸੁਨੇਹਾ ਜੀ।
ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰੀਆ ਜੀ।
इंतजार की घड़ी खत्म हो गई है।
ਇਹ ਹੁਣ ਉੱਥੇ ਜਾ ਕੇ ਪਤਾ ਲੱਗਦਾ ਜੀ।
ਰਮਨ ਗੱਡੀ।
ਪਰਿਵਾਰ ਦੇ ਨਾਲ 50
ਬੋਲੇ।